Chandigarh ਮਹਿਲਾ congress ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਚੰਡੀਗੜ੍ਹ ਵਿੱਚ ਜੋ ਲੇਡੀਜ਼ ਹੈ ਉਹ ਸੁਰੱਖਿਅਤ ਨਹੀਂ ਹੈ। ਕਿਉਂ ਸੁਰੱਖਿਅਤ ਨਹੀਂ ਹੈ, ਆਪਾਂ ਜਾਣਦੇ ਹਾਂ। ਮੈਡਮ DEEPA DUBEY ਜੀ ਹੈ, ਜੋ ਕਿ ਚੰਡੀਗੜ੍ਹ ਮਹਿਲਾ congress ਦੀ ਪ੍ਰੈਜ਼ੀਡੈਂਟ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਕੀ ਕਾਰਨ ਹੈ, ਕਿਉਂ ਤੁਸੀਂ ਇਹ ਮੰਨਦੇ ਹੋ ਵੀ ਚੰਡੀਗੜ੍ਹ ਜਿਹੜਾ ਕਿ ਇੱਕ ਬਹੁਤ ਵਧੀਆ ਸ਼ਹਿਰ ਹੈ, ਉਸ ਵਿੱਚ ਲੇਡੀਜ਼ ਜੋ ਹੈ ਉਹ ਸੁਰੱਖਿਅਤ ਨਹੀਂ ਹੈਗੀ?
ਸਰ, ਐਨ ਸੀ ਆਰ ਬੀ ਦੀ ਜਿਹੜੀ ਰਿਪੋਰਟ ਹੈ, ਜਿਹੜੀ ਸਦਨ ਦੇ ਵਿੱਚ, ਸੰਸਦ ਦੇ ਵਿੱਚ ਦਿੱਤੀ ਗਈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਤੇਰਾਂ ਲੱਖ ਲੇਡੀਜ਼ ਜਿਹੜੀਆਂ ਹੈਗੀਆਂ ਉਹ ਦੇਸ਼ ਦੇ ਵਿੱਚੋਂ ਲਾਪਤਾ ਹੈ।
ਤੇਰਾਂ ਲੱਖ, ਮੈਡਮ, ਬਹੁਤ ਵੱਡੀ ਫਿਗਰ ਹੈ।
ਪੂਰੇ ਦੇਸ਼ ਦਿੱਤੀ ਉਹਨਾਂ ਨੇ ਦਿੱਤੀ। ਉਸ ਤੋਂ ਬਾਅਦ ਜਦ ਸਟੇਟ ਵਾਈਜ਼ ਡਿਫਰੈਂਸ਼ੀਏਟ ਕੀਤਾ ਗਿਆ ਤਾਂ ਚੰਡੀਗੜ੍ਹ ਦੇ ਵਿੱਚ ਤੀਸਰੇ ਨੰਬਰ ਤੇ ਸ਼ਾਇਦ ਚੰਡੀਗੜ੍ਹ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਤਿੰਨ ਛੇ ਸੱਤ ਨੌਂ ਲੇਡੀਜ਼ ਜਿਹੜੀਆਂ ਹੈ, ਮਹਿਲਾ ਜਿਹੜੀਆਂ ਹੈ, ਸੈਂਤੀ ਸੌ ਦੇ ਕਰੀਬ, ਛੱਤੀ ਸੌ ਉਨਾਸੀ, ਤਾਂ ਉਹ ਮਹਿਲਾ ਜਿਹੜੀਆਂ ਹੈ ਉਹ ਲਾਪਤਾ ਹੈ ਚੰਡੀਗੜ੍ਹ ਦੇ ਵਿੱਚ।
ਸੈਂਤੀ ਸੌ ਜੀ
ਤੇ ਚੰਡੀਗੜ੍ਹ ਦੇ ਵਿੱਚ ਇੰਨੀ ਮਹਿਲਾ ਦੋ ਸਾਲ ਦੇ ਵਿੱਚ ਲਾਪਤਾ ਹੋ ਗਈਆਂ, ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਨਾ ਤਾਂ ਕਿਸੇ ਪ੍ਰੈਸ ਦੇ ਮਾਧਿਅਮ ਤੋਂ ਸਾਨੂੰ ਪਤਾ ਚੱਲਿਆ, ਇਹ ਚੀਜ਼ਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ, ਡਾਟਾ ਤਾਂ ਸਹੀ ਭੇਜਿਆ ਗਿਆ ਕਿਉਂਕਿ ਜਿਹੜਾ ਡਾਟਾ ਮੰਗਿਆ, ਤਾਂ ਉਹ ਕੁੜੀਆਂ ਦਾ ਕੀ ਹੋਇਆ? ਸੈਂਤੀ ਸੌ ਕੁੜੀਆਂ ਨਹੀਂ ਵਿਆਹ ਕਰਾ ਕੇ ਭੱਜ ਗਈਆਂ ਜਾਂ ਘਰੋਂ ਭੱਜ ਗਈਆਂ। ਇਹਦਾ ਵਿੱਚ ਇਹ ਹੈ ਕਿ ਇਹ ਚੀਜ਼ਾਂ ਦੇ ਵਿੱਚ ਤਹਿਕੀਕਾਤ ਕਰਨ ਦੀ ਜ਼ਰੂਰਤ ਹੈ ਕਿ ਪੁਲਿਸ ਡਿਪਾਰਟਮੈਂਟ ਨੇ ਹੁਣ ਤੱਕ ਕੀਤਾ ਕੀ, ਕਿਆ ਉਹਨਾਂ ਦੇ ਵਿੱਚੋਂ ਕੋਈ ਕਮੇਟੀਆਂ, ਕੋਈ ਗਠਿਤ ਟੀਮਾਂ ਹੋਈਆਂ, ਕੋਈ ਸਰਚ ਜਾਰੀ ਹੈ ਕਿ ਨਹੀਂ ਜਾਰੀ ਹੈ, ਕੋਈ ਮਹਿਲਾ ਐਸੀ ਹੈ ਓਲਡ ਏਜ 'ਚ ਹੈ ਜਿਹੜੀ ਆਪਣੇ ਬੱਚਿਆਂ ਤੋਂ ਦੁਖੀ ਹੋ ਕੇ ਘਰ ਤੋਂ ਚਲੀ ਗਈ, ਕਿਉਂਕਿ ਇਹ ਸਮੱਸਿਆ ਬਹੁਤ ਜ਼ਿਆਦਾ ਅੱਜ ਕੱਲ੍ਹ ਦੇ ਦੇਸ਼ ਦੇ ਵਿੱਚ। ਕਿਆ ਕੋਈ ਮਹਿਲਾ ਐਸੀ ਹੈ ਜਿਹੜੀ ਆਪਣੇ ਬੱਚੇ, ਆਪਣੇ ਆਦਮੀ ਛੱਡ ਕੇ ਕਿਸੇ ਨਾਲ ਭੱਜ ਗਈ? ਇਹ ਚੀਜ਼ਾਂ ਮਤਲਬ ਇੱਕ ਕੁਐਸਚਨ ਮਾਰਕ ਹੈ ਬਹੁਤ ਬੜਾ ਮਹਿਲਾ ਦੇ ਉੱਪਰ ਕਿ ਮਹਿਲਾ ਨੂੰ ਲਾਪਤਾ ਦੀ ਸਿਚੁਏਸ਼ਨ ਦੇ ਵਿੱਚ ਆਪਾਂ ਨੈਗੇਟਿਵ ਦੇ ਵਿੱਚ ਸੋਚਦੇ ਹਾਂ, ਕਿ ਆਪਾਂ ਪੋਜ਼ੀਟਿਵ 'ਚ ਵੀ ਸੋਚਿਆ ਕਿ ਕੋਈ ਬੰਦੇ ਨੇ ਚੱਕ ਕੇ ਉਹਦਾ ਮਰਡਰ ਤਾਂ ਨਹੀਂ ਕਰਤਾ, ਸਤਲੁਜ ਤਾਂ ਨਹੀਂ ਸੁੱਟਤਾ, ਕੀ ਹੋਇਆ ਕੀ ਨਹੀਂ ਹੋਇਆ। ਇਹ ਹੁਣ ਅਸੀਂ ਹਰ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਮੰਗਣੀ ਹੈ ਕਿ ਤੁਸੀਂ ਹੁਣ ਤੱਕ ਕੀਤਾ ਕੀ। ਜੇ ਕੋਈ ਕੰਪਲੇਂਟਾਂ ਦੀ ਕੋਈ ਫਾਈਲ ਕਰਤੀ ਹੈ, ਕੰਪਲੇਂਟਾਂ ਖਤਮ ਹੋ ਗਈਆਂ, ਤਾਂ ਉਹਦਾ ਵੀ ਸਾਨੂੰ ਡਾਟਾ ਦੇਵੋ ਤਾਂ ਕਿ ਅਸੀਂ ਇਸ ਡਾਟਾ ਦੇ ਨਾਲ ਮੈਚ ਕਰ ਸਕੀਏ।
ਮੈਡਮ, ਸੈਂਤੀ ਸੌ ਫਿਗਰ, ਇੱਕ ਚੰਡੀਗੜ੍ਹ ਬੜਾ ਛੋਟਾ ਜਿਹਾ ਸ਼ਹਿਰ ਹੈ, ਦਸ ਬਾਈ ਦਸ ਦਾ ਸ਼ਹਿਰ ਹੈ, ਜਿਸ 'ਚ ਪਾਪੂਲੇਸ਼ਨ ਵੀ ਬੜੀ ਘੱਟ ਹੈ, ਉੱਥੇ ਵੀ ਸੈਂਤੀ ਸੌ ਦੀ ਫਿਗਰ ਹੈ ਜਿਹੜੀ ਲੇਡੀਜ਼ ਜਿਹੜੀ ਆ ਮਿਸਿੰਗ ਹੈ।
ਬਿਲਕੁਲ, ਇਹ ਦੇਖੋ, ਤੁਹਾਨੂੰ ਅੱਜ ਇਸ ਚੀਜ਼ ਨੂੰ ਸੁਣ ਕੇ ਸ਼ੌਕ ਹੋ ਰਿਹਾ ਹੈ ਔਰ ਮੈਨੂੰ, ਮੈਂ ਐਜ਼ ਏ ਮਹਿਲਾ congress ਪ੍ਰੈਜ਼ੀਡੈਂਟ ਔਰ ਇੱਕ ਸਭ ਤੋਂ ਪਹਿਲਾਂ ਮੈਂ ਇੱਕ ਨਾਰੀ ਹਾਂ, ਚੰਡੀਗੜ੍ਹ ਦੀ ਸਿਟੀਜ਼ਨ ਹਾਂ, ਮੈਨੂੰ ਕਿੰਨਾ ਮਹਿਸੂਸ ਹੋਇਆ ਹੋਏਗਾ ਕਿ ਇੰਨੀ ਕੁੜੀਆਂ ਸਾਡੀਆਂ ਇੱਥੋਂ ਦੀ ਗਾਇਬ ਹੋ ਗਈਆਂ ਔਰ ਸਾਨੂੰ ਪਤਾ ਤੱਕ ਨਹੀਂ ਹੈ।
ਜੀ,
ਅਸੀਂ ਲੜਾਈ ਕਿਹੜੀ ਲੜ ਰਹੇ ਹਾਂ? ਜਿਹੜਾ ਕੇਸ ਆ ਜਾਂਦਾ, ਕੋਈ ਪਾਸਕੋ ਦਾ ਆ ਗਿਆ, ਕੋਈ ਰੇਪ ਦਾ ਆ ਗਿਆ, ਅਸੀਂ ਉਹਦੇ ਮਗਰ ਤੁਰ ਪੈਂਦੇ ਹਾਂ ਕਿ ਚੰਡੀਗੜ੍ਹ 'ਚ ਇਹ ਹੋ ਗਿਆ। ਆਹ ਤਾਂ ਕਿਤੇ ਦਿਖ ਹੀ ਨਹੀਂ ਰਿਹਾ। ਇਹ ਕਿਉਂ ਦੱਬਿਆ ਜਾ ਰਿਹਾ ਹੈ? ਕੌਣ ਬੰਦਾ ਪਿੱਛੇ ਹੈ ਜਿਹੜਾ ਇਹਨੂੰ ਰਿਪੋਰਟਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ? ਇਹਦੀ ਪੂਰੀ ਤਹਿਕੀਕਾਤ ਤਹਿਕੀਕਾਤ ਤੱਕ ਚੰਡੀਗੜ੍ਹ ਮਹਿਲਾ congress ਜਾਏਗੀ।
ਮੈਡਮ, ਤੁਹਾਨੂੰ ਲੱਗਦਾ ਵੀ ਕੋਈ ਗੈਂਗ ਜਿਹੜਾ ਹੈ ਚੰਡੀਗੜ੍ਹ ਵਿੱਚ ਸਕਰੀय ਹੈ, ਜਿਹੜਾ ਇੰਨੀ ਵੱਡੀ ਸੰਖਿਆ 'ਚ ਲੇਡੀਜ਼ ਨੂੰ ਕਿਡਨੈਪ ਕਰਕੇ ਜਾਂ ਕਿਸੇ ਵੀ ਤਰ੍ਹਾਂ ਇੱਥੋਂ ਬਾਹਰ ਭੇਜਣ ਦਾ ਕੰਮ ਕਰ ਰਿਹਾ ਜਾਂ ਕਿਸੇ ਹੋਰ ਮਕਸਦ ਨਾਲ ਇੱਥੋਂ ਲੈ ਕੇ ਜਾ ਰਿਹਾ?
ਦੇਖੋ, ਗੈਂਗ ਹੋ ਸਕਦਾ ਹੈ ਜਿਵੇਂ ਤੁਸੀਂ ਕਿਹਾ, ਲੇਕਿਨ ਫਿਰ ਸਾਡਾ ਪੁਲਿਸ ਡਿਪਾਰਟਮੈਂਟ ਚੁੱਪ ਕਿਉਂ ਹੈ? ਉਹ ਕਿਉਂ ਨਹੀਂ ਲੱਭ ਰਿਹਾ? ਵੀ ਕੇਅਰ ਫॉर you, ਕਾਹਦੀ ਕੇਅਰ? ਸੜਕਾਂ ਦੇ ਉੱਪਰ ਕੇਅਰ ਕਰਨ ਨੂੰ ਆਪਾਂ ਕੀ ਕਰਨ ਨੂੰ ਆ? ਜੇ ਕੋਈ ਐਸੀ, ਜੇ ਤੁਹਾਡੇ ਵਾਲੀ ਗੱਲ ਸਹੀ ਨਿਕਲਦੀ ਹੈ ਕਿਸੇ ਉਸ ਤੱਕ, ਤਾਂ ਇਹ ਬਹੁਤ ਬੜਾ ਇੱਕ ਸੈਕਸ ਸਕੈਂਡਲ ਹੋਏਗਾ। ਮੈਨੂੰ ਵਰਡਸ ਯੂਜ਼ ਨਹੀਂ ਕਰਨੇ ਚਾਹੀਦੇ, ਲੇਕਿਨ ਮੈਂ ਯੂਜ਼ ਦੁਖੀ ਹਾਂ, ਇਸ ਵਾਸਤੇ ਯੂਜ਼ ਕਰ ਰਹੀ ਹਾਂ ਕਿ ਕੁੜੀਆਂ ਨੂੰ ਕਿਤੇ ਹੋਰ ਭੇਜਣ ਦਾ ਮਤਲਬ ਕੀ ਹੈ? This is very clear. ਤਾਂ ਇਹ ਤਾਂ ਸਿੱਧਾ ਸਿੱਧਾ ਨਾਰੀ ਤੇ ਅਪਮਾਨ ਹੈ, ਨਾਰੀ ਦਾ ਜਿਹੜੀ ਗਰਿਮਾ ਹੈ ਉਹਨੂੰ ਠੇਸ ਹੈ।
ਇਹ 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 ਜਿੱਦਾਂ ਤੁਸੀਂ ਕਿਹਾ ਵੀ ਆਪਾਂ ਇਹ ਕਹਿ ਸਕਦੇ ਵੀ ਇਹ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ, ਜਿਹੜੀ ਸੈਂਤੀ ਸੌ ਲੇਡੀਜ਼ ਦੋ ਸਾਲ ਵਿੱਚ ਇੱਕ ਛੋਟੇ ਜਿਹੇ ਸ਼ਹਿਰ ਚੋਂ ਗਾਇਬ ਹੋ ਜਾਣਾ।
ਦੇਖੋ ਜੀ, ਪੁਲਿਸ ਦਾ ਫੇਲੀਅਰ ਤਾਂ ਹੈ ਹੀ ਹੈ। ਐਸਐਸਪੀ ਸਾਡੀ ਮਹਿਲਾ ਹੈਗੀ ਹੈ, ਐਮਪੀ ਸਾਡੀ ਮਹਿਲਾ, ਕਮਿਸ਼ਨਰ ਚੰਡੀਗੜ੍ਹ ਦੀ ਉਹ ਮਹਿਲਾ, ਤਾਂ ਮਹਿਲਾ ਸਾਡੀਆਂ ਗਾਇਬ ਹੁੰਦੀਆਂ ਜਾ ਰਹੀਆਂ। ਅਸੀਂ ਕੀ ਕਰ ਰਹੇ ਹਾਂ? ਸੋਚਣ ਦੇ ਬਹੁਤ ਬੜਾ ਪ੍ਰਸ਼ਨ ਹੈ ਜੀ, ਜੇ ਸੋਚਿਆ ਜਾਵੇ ਔਰ ਸੱਚਾਈ ਦੇ ਵਿੱਚ ਜੇ ਅਸੀਂ ਮਹਿਲਾ ਦੇ ਪ੍ਰਤੀ ਸਜਗ ਹਾਂ, ਮਹਿਲਾ ਦੀ ਇੱਜ਼ਤ ਕਰਦੇ ਹਾਂ, ਸਨਮਾਨ ਕਰਦੇ ਹਾਂ, ਉਹਦੇ ਵਾਸਤੇ ਸਾਨੂੰ ਇਹ ਚੀਜ਼ਾਂ ਦੇ ਉੱਪਰ ਜਾਣਾ ਪਏਗਾ। ਔਰ ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਜੇ ਰਿਪੋਰਟ ਅਸੀਂ ਲੈ ਕੇ ਵੈਰੀਫਾਈ ਕਰ ਲਈ ਹੈ ਚੰਡੀਗੜ੍ਹ 'ਚ, ਤਾਂ bjp ਸਰਕਾਰ ਕੀ ਕਰ ਰਹੀ ਹੈ, ਜਿਹੜੀ ਕਹਿੰਦੀ ਹੈ ਜੁਮਲੇ ਤੇ ਜੁਮਲਾ ਸੁੱਟਦੀ ਹੈ, ਅਸੀਂ ਤਾਂ ਮਹਿਲਾ ਸ਼ਕਤੀ ਨੂੰ ਬਹੁਤ ਉੱਪਰ ਕਰਤਾ। ਆਹ ਮਹਿਲਾ ਸ਼ਕਤੀ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਸਭ ਤੋਂ ਛੋਟੀ ਯੂਨੀਅਨ ਟੈਰੀਟਰੀ ਹੈ ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚ। ਉੱਥੇ ਜੇ ਇਹ ਹਾਲ ਹੈ ਤਾਂ ਬਾਕੀ ਵੱਡੀਆਂ ਸਟੇਟਾਂ 'ਚ ਤਾਂ ਹਾਲ ਤੁਸੀਂ ਦੇਖ ਹੀ ਲਿੱਤਾ।
ਮੈਡਮ, ਚੰਡੀਗੜ੍ਹ ਤਾਂ ਬੜਾ ਪੜ੍ਹਿਆ ਲਿਖਿਆ ਲੋਕਾਂ ਦਾ ਸ਼ਹਿਰ ਹੈ, ਇਹ ਮੰਨਿਆ ਜਾਂਦਾ ਹੈ ਵੀ ਇੱਥੇ ਜਿਹੜਾ ਲਿਟਰੇਸੀ ਰੇਟ ਹੈ ਬੜਾ ਹਾਈ ਹੈਗਾ, ਫਿਰ ਵੀ ਇੰਨੀ ਵੱਡੀ ਫਿਗਰ ਜਿਹੜੀ ਆਣਾ ਹੈ ਆਪਣੇ ਆਪ 'ਚ ਬੜਾ ਅਚੰਭੇ ਵਾਲੀ ਗੱਲ ਹੈ।
ਬਹੁਤ ਚੁਭਣ ਵਾਲੀ ਗੱਲ ਹੈ, ਅਚੋਬੇ ਵਾਲੀ ਗੱਲ ਹੈ। ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਇਸ ਰਿਪੋਰਟ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ, ਕਿਉਂਕਿ ਇਹ ਦਿੱਲੀ ਦੇ ਵਿੱਚ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਬੈਠ ਕੇ ਉਹਨਾਂ ਦੇ ਇੰਚਾਰਜ ਮੰਤਰੀ ਮੰਤਰੀ ਨੇ ਬੋਲੀ ਹੈ। ਤਾਂ ਹੁਣ ਉਹ ਜਵਾਬਦੇਹੀ ਹੈ। ਜੇ ਕਹਿੰਦੇ ਇੱਥੇ ਕੁਛ ਹੈ ਹੀ ਨਹੀਂ, ਤਾਂ ਮਤਲਬ ਫੇਰ ਤਾਂ ਘਰ ਬੈਠੇ ਰਿਪੋਰਟਾਂ ਬਣਾ ਲਈਆਂ ਉਹਨਾਂ ਨੇ। ਤੇ ਇਹ ਤਾਂ ਹੁਣ ਕੁਐਸਚਨ ਮਾਰਕ ਬਹੁਤ ਬੜਾ ਚੰਡੀਗੜ੍ਹ ਪੁਲਿਸ ਦੇ ਉੱਪਰ ਹੈ।
Thank you ma'am. ਇਹ ਸੀਗੇ ਮੈਡਮ DEEPA DUBEY ਜੀ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਚੰਡੀਗੜ੍ਹ ਪੁਲਿਸ ਦੇ ਉੱਤੇ ਇਲਜ਼ਾਮ ਲਗਾਇਆ ਵੀ ਚੰਡੀਗੜ੍ਹ ਵਿੱਚ ਜਿਹੜੀ ਲੇਡੀਜ਼ ਹੈ ਉਹ ਸੁਰੱਖਿਅਤ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਪਿਛਲੇ ਦੋ ਸਾਲਾਂ ਵਿੱਚ ਚੰਡੀਗੜ੍ਹ ਤੋਂ ਸੈਂਤੀ ਸੌ ਸੈਂਤੀ ਸੌ ਇੱਕ ਬਹੁਤ ਵੱਡੀ ਫਿਗਰ ਹੈ, ਸੈਂਤੀ ਸੌ ਦੇ ਲਗਭਗ ਜਿਹੜੀ ਲੇਡੀਜ਼ ਹੈ ਉਹ ਚੰਡੀਗੜ੍ਹ ਤੋਂ ਗਾਇਬ ਹੋਈਆਂ ਔਰ ਚੰਡੀਗੜ੍ਹ ਪੁਲਿਸ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਪਾਈ। ਇਹ ਇੱਕ ਚੰਡੀਗੜ੍ਹ ਦੇ ਉੱਪਰ ਇੱਕ ਵੱਡਾ ਦਾਗ ਹੈ ਜਿਹਨੂੰ ਧੋਣ ਦੀ ਲੋੜ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ, Dainik Savera TV ਲਈ ਚੰਡੀਗੜ੍ਹ ਤੋਂ।